ਫਤਿਹ ਦੀ ਸਾਂਝ ਕਰੋ। ਜਿਸ ਤਰ੍ਹਾਂ ਮੰਢਾਲੀ ਸਾਹਿਬ ਨੇ ਕਿਹਾ ਕਿ ਫਤਿਹ ਜਿਹੜੀ ਬਿਜਲੀ ਮੰਤਰੀ ਦੇ ਕੰਨਾਂ ਤੋਂ ਗਾਂਹ ਤੱਕ ਜਾਣੀ ਚਾਹੀਦੀ ਆ, ਮੈਂ ਫਤਿਹ ਬੁਲਾਵਾਂਗਾ, ਫਤਿਹ ਦਾ ਜਵਾਬ ਗੱਜ ਕੇ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਮਾਫੀ ਮੰਗਣੀ ਆ, ਕਿਉਂਕਿ ਆ ਜਿਹੜਾ ਪ੍ਰਬੰਧ ਕੀਤਾ ਇਹ ਮੈਂ ਤੇ ਗੰਡੀਵਿੰਡ ਸਾਹਿਬ ਜੀ ਨੇ ਐਸਟੀਮੇਟ ਲਾ ਕੇ ਕੀਤਾ ਸੀ ਕਿ ਐਤਵਾਰ ਦਾ ਦਿਨ ਆ, ਗਰਮੀ ਵੀ ਬਹੁਤ ਆ, ਸ਼ਾਇਦ ਇੰਨੇ ਪੰਡਾਲ ਦੇ ਵਿੱਚ ਸਾਡੇ ਸਾਥੀ ਆ ਜਾਣਗੇ। ਪਰ ਵੇਖਣ 'ਚ ਇਹ ਆਇਆ ਵਾ ਕਿ ਜਿੰਨੇ ਸਾਥੀ ਪੰਡਾਲ 'ਚ ਬੈਠੇ ਆ, ਉਸ ਨੂੰ ਦੋ ਗੁਣਾ ਵੱਧ ਸਾਥੀ ਸਾਡੇ ਜਿਹੜੇ ਉਹ ਬਾਹਰ ਦਾ। ਮੈਂ ਇਸ ਦੀ ਮਾਫੀ ਚਾਹੁੰਦਾ, ਕਿਉਂਕਿ ਅਸੀਂ ਜਿਹੜਾ ਪਹਿਲਾ ਧਰਨਾ ਲਾਇਆ ਸੀ ਉਸ ਦੇ ਮੁਤਾਬਕ ਸਾਡੀ ਗਿਣਤੀ ਇੰਨੀ ਕੁ ਸੀ, ਅਸੀਂ ਉਹ ਐਸਟੀਮੇਟ ਲਾਇਆ ਔਰ ਮੈਂ ਆਸ ਕਰਦਾ ਕਿ ਸਾਥੀਆਂ ਨੂੰ ਇਸ ਵਾਸਤੇ ਮਾਫ ਕਰਨਗੇ। ਦੋਸਤੋ, ਇਹ ਧਰਨਾ ਇਹ ਗਿਣਤੀ ਦੱਸਦੀ ਆ ਕਿ ਜਿਸ ਤਰ੍ਹਾਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਔਰ ਸਰਕਾਰ ਨੇ ਸਾਡੇ ਉੱਤੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ ਆ, ਜਿੰਨੇ ਜ਼ੋਰ ਦੀ ਉਹ ਸੱਟ ਮਾਰ ਰਹੇ ਆ, ਉਸ ਤੋਂ ਦੋ ਗੁਣਾ ਜਵਾਬ ਜਿਹੜਾ ਉਹ ਤੁਸੀਂ ਦੇ ਰਹੇ ਹੋ। ਇਹ ਇਸ ਚੀਜ਼ ਦਾ ਧਰਨਾ ਸਬੂਤ ਆ। ਆਉਣ ਵਾਲੇ ਇੱਕ ਗੱਲ ਮੈਂ ਤੁਹਾਡੇ ਨਾਲ ਕਰ ਲਾਂਗਾ ਕਿ ਜੇ ਅਸੀਂ ਆਹ ਲੜਾਈ ਹਾਰ ਗਏ, ਆਉਣ ਵਾਲੀਆਂ ਨਸਲਾਂ ਸਾਨੂੰ ਕਦੇ ਮਾਫ ਨਹੀਂ ਕਰਨਗੀਆਂ। ਅੱਜ ਮੌਕਾ ਜੇ ਇਸ ਸਰਕਾਰ ਨਾਲ ਆਡਾ ਲੈਣ ਦਾ, ਇਸ ਸਰਕਾਰ ਨੂੰ ਮਨਾਉਣ ਦਾ, ਇਸ ਸਰਕਾਰ ਦੀ ਧੌਣ ਤੇ ਗੋਡਾ ਰੱਖਣ ਦਾ। ਮੈਂ ਗੱਲ ਕਰਾਂਗਾ, ਵਿਸ਼ੇ ਤੋਂ ਬਾਹਰ ਨਹੀਂ ਜਾਣਾ। ਅੱਜ ਅਸੀਂ ਜਿਸ ਮੰਤਰੀ ਦਾ ਧਰਨਾ ਲਾਉਣਾ ਹੈ ਉਹਦੇ ਘਰ ਦੇ ਅੱਗੇ, ਸਾਨੂੰ ਉਹਦੀ ਗੱਲ ਪਹਿਲਾਂ ਕਰਨੀ ਚਾਹੀਦੀ ਆ, ਕਿਉਂਕਿ ਇੱਕ ਗਲਤੀ ਪੰਜਾਬ ਦੇ ਲੋਕਾਂ ਨੇ ਕੀਤੀ, ਬਦਲਾਅ ਦੇ ਨਾਂ ਹੇਠ ਇੱਕ ਨਿਕੰਮੀ ਸਰਕਾਰ ਨੂੰ ਰਾਜ ਕਰਨ ਦਾ ਮੌਕਾ ਦੇ ਦਿੱਤਾ ਔਰ ਹੁਣ ਗਲਤੀਆਂ ਤੇ ਗਲਤੀਆਂ ਕਰ ਰਹੇ ਨੇ। ਜਿੱਥੇ ਨਿਕੰਮਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ, ਉੱਥੇ ਸਭ ਤੋਂ ਨਿਕੰਮਾ ਬਿਜਲੀ ਮੰਤਰੀ ਪੰਜਾਬ ਨੂੰ ਮਿਲਿਆ ਅੱਜ ਤੱਕ। ਮੁਰਦਾਬਾਦ, ਮੁਰਦਾਬਾਦ। ਅਸੀਂ ਸਾਥੀ ਗੱਲ ਕਰਕੇ ਗਏ, ਲਾਹੌਰੀਆ ਜੀ ਵੀ, ਹੋਰ ਸਾਥੀ ਵੀ, ਕਿ 31/7 ਨੂੰ ਮੀਟਿੰਗ ਕੀਤੀ ਜਿਸ 'ਚ ਬਿਜਲੀ ਮੰਤਰੀ, ਪਾਵਰ ਸੈਕਟਰੀ, ਸੀਐਮਡੀ, ਸਮੁੱਚੇ ਡਾਇਰੈਕਟਰ ਉਸ ਮੀਟਿੰਗ 'ਚ ਬੈਠੇ ਸੀ। ਇਸ ਤੋਂ ਹਾਈ ਪਾਵਰ ਮੀਟਿੰਗ ਕੀ ਹੁੰਦੀ ਆ? ਇਸ ਤੋਂ ਬਾਅਦ ਤੇ ਉਹ ਮੁੱਖ ਮੰਤਰੀ ਰਹਿ ਗਿਆ ਨਾ, ਜਿਹੜਾ ਰੋਜ਼ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਿਹਾ। ਇਸ ਹਾਈ ਪਾਵਰ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਹੋਏ, ਅਸੀਂ ਸੋਚਿਆ ਸੀ ਕਿ ਇਸ ਵਾਰ ਇਹ ਫੈਸਲੇ ਲਾਗੂ ਹੋਣਗੇ, ਪਰ ਇਹੋ ਜਿਹੇ ਮੰਤਰੀ ਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਕਿ ਜਿਹਦੀ ਪ੍ਰਧਾਨਗੀ 'ਚ ਮੀਟਿੰਗ ਹੋਈ ਹੋਏ ਤੇ ਉਹਨਾਂ 'ਚੋਂ ਇੱਕ ਵੀ ਫੈਸਲਾ ਲਾਗੂ ਨਾ ਹੋਇਆ ਹੋਵੇ।
ਕੀ ਆਸ ਰੱਖਾਂਗੇ ਅਸੀਂ ਇਸ ਸਰਕਾਰ ਤੋਂ, ਇਸ ਮੈਨੇਜਮੈਂਟ ਤੋਂ, ਜਿਹੜੀ ਬਾਰ-ਬਾਰ ਫੈਸਲੇ ਕਰਦੀ ਆ? ਜਲੰਧਰ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਸਮੁੱਚੀਆਂ ਜਥੇਬੰਦੀਆਂ ਨੂੰ ਕਿਹਾ ਕਿ ਤੁਸੀਂ ਸਾਡਾ ਵਿਰੋਧ ਨਾ ਕਰੋ, ਅਸੀਂ ਤੁਹਾਨੂੰ ਮੀਟਿੰਗ ਦੇ ਕੇ ਤੁਹਾਡੇ ਸਾਰੀਆਂ ਮੰਗਾਂ ਮੰਨਾਂਗੇ। ਕਦੋਂ ਦੀ ਹੋ ਗਈ ਹੈ ਚੋਣ? ਅੱਜ ਕਿਹੜਾ ਫੈਸਲਾ ਇਹਨਾਂ ਕੀਤਾ ਸਾਡਾ? ਦੋਸਤੋ, ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਆਉਣ ਵਾਲੀਆਂ ਨੇ। ਕੋਈ ਇਹਨਾਂ ਦੀ ਗੱਲ 'ਚ ਨਾ ਆਵੇ, ਚਾਰੇ ਦੀਆਂ ਚਾਰੇ ਚੋਣਾਂ ਇਹਨਾਂ ਨੂੰ ਹਰਾ ਦਿਓ, ਤੁਹਾਡੀਆਂ ਮੰਗਾਂ ਤੁਹਾਡੇ ਘਰ ਆ ਕੇ ਮੰਨਣਗੇ। ਜੇ ਅਸੀਂ ਉੱਥੇ ਰੁਕ ਗਏ ਜਾਂ ਘਾਟਾ ਖਾ ਗਏ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਕੋਈ ਜਿਹੜਾ ਇਹ ਮਾਫ ਨਹੀਂ ਕਰੇਗਾ। ਮੰਗਾਂ ਸਾਰੀਆਂ ਦੇ ਉੱਤੇ ਸਾਥੀਆਂ ਨੇ ਗੱਲ ਕੀਤੀ ਆ। 40 ਨੁਕਾਤੀ ਪ੍ਰੋਗਰਾਮ ਆ, ਸਾਡੇ ਸਾਥੀਆਂ ਦੇ ਕਰੋੜ ਰੁਪਏ ਦੀ ਗੱਲ ਆ, ਸ਼ਹੀਦ ਦਾ ਦਰਜਾ ਦੇਣ ਦੀ ਗੱਲ ਆ, ਸਾਡੇ ਬਕਾਇਆਂ ਦੀ ਗੱਲ ਆ, ਮੰਗਾਂ ਬੜੀਆਂ ਨੇ। ਪਰ ਉਹ ਮੰਗਾਂ ਜਿਹੜਾ ਅਸੀਂ ਚਾਰਟ ਦਿੱਤਾ, ਮੈਂ ਉਹਦੇ ਉੱਤੇ ਨਹੀਂ ਕਰਾਂਗਾ, ਕਿਉਂਕਿ 3 ਮਿੰਟ ਦੇ ਵਿੱਚ ਇਹ ਤੋਂ ਵੱਧ ਗੱਲ ਮੈਂ ਨਹੀਂ ਕਰ ਸਕਦਾ। ਸੋ ਅੱਜ ਸਭ ਤੋਂ ਵੱਧ ਮੈਂ ਉਹਨਾਂ ਸਾਥੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੇਰੇ ਮੱਥੇ ਸਿਰ ਦੇ ਉੱਤੇ ਉਹਨਾਂ ਦੇ ਕਦਮ ਨੇ, ਜਿਨ੍ਹਾਂ ਨੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਆ ਕੇ ਅੱਜ ਦੇ ਇਸ ਧਰਨੇ ਨੂੰ ਕਾਮਯਾਬ ਕੀਤਾ। ਔਰ ਜਿਹੜਾ ਪ੍ਰੋਗਰਾਮ ਅਗਲਾ ਆਗੂ ਦੇਣਗੇ, ਜਿਹੜੇ ਮੇਰੇ ਤੋਂ ਬਾਅਦ ਬੋਲਣਗੇ, ਉਸ ਪ੍ਰੋਗਰਾਮ ਨੂੰ ਬੜੀ ਸ਼ਿੱਦਤ ਦੇ ਨਾਲ, ਡਿਸਪਲਿਨ ਦੇ ਨਾਲ ਲਾਗੂ ਕਰਨਾ, ਤਾਂ ਕਿ ਸਰਕਾਰ ਨੂੰ ਪਤਾ ਲੱਗ ਜੇ ਕਿ Bijjli ਮੁਲਾਜ਼ਮ ਜਿਹੜੇ ਡਿਸਪਲਿਨ 'ਚ ਰਹਿ ਕੇ ਵੀ ਤੁਹਾਡੀ ਧੌਣ ਭੰਨ ਸਕਦੇ ਆ ਔਰ ਆਪਣੀਆਂ ਮੰਗਾਂ ਮਨਵਾ ਸਕਦੇ ਆ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।